ਪ੍ਰਧਾਨ ਸਾਹਿਬ ਜੀ, ਜਿਹੜੀ ਅੱਜ ਦਿੜਬਾ ਦੇ ਵਿੱਚ ਮੀਟਿੰਗ ਰੱਖੀ ਗਈ ਹੈ, ਇਸ ਦਾ ਕੀ ਹੈ?
ਸਰ, ਦਿੜਬੇ ਦੇ ਵਿੱਚ ਮੀਟਿੰਗ ਇਸੇ ਵਾਸਤੇ ਰੱਖੀ ਹੈ ਅਸੀਂ ਨੇ ਵੀ ਜਿਹੜੇ ਸਾਡੇ ਕੈਮਿਸਟ ਭਰਾ ਨੇ, ਵੀ ਉਹਨਾਂ ਨੂੰ ਅਵੇਅਰਨੈਸ ਮਿਲ ਜੇ, ਉਹਨਾਂ ਨੂੰ ਗਾਈਡਲਾਈਨ ਜਿਹੜੀਆਂ ਹੈਗੀਆਂ ਨੇ ਪੰਜਾਬ ਗੌਰਮੈਂਟ ਦੀਆਂ, ਸਰਕਾਰ ਦੀਆਂ ਤੇ ਸੈਂਟਰਲ ਸਰਕਾਰ ਦੀਆਂ, ਸਾਡੀ ਕੈਮਿਸਟ ਐਸੋਸੀਏਸ਼ਨ ਦੀਆਂ, ਤਾਂ ਕਿ ਸਭ ਨੂੰ ਪਤਾ ਲੱਗ ਸਕੇ।
ਸਰ, ਸਰਕਾਰ ਵੱਲੋਂ ਨਵੀਆਂ ਗਾਈਡਲਾਈਨਸ ਕੀ ਆਈਆਂ?
ਨਵੀਆਂ ਗਾਈਡਲਾਈਨਸ ਜਿੱਦਾਂ ਜੀ ਵੱਖ-ਵੱਖ ਤਰ੍ਹਾਂ ਦੇ ਸਾਨੂੰ ਰਜਿਸਟਰ ਲਾਉਣ ਵਾਸਤੇ ਕਿਹਾ ਜਾਂਦਾ ਹੈ। ਪੰਜਾਬ ਦੇ ਵਿੱਚ ਡਰੱਗ ਐਕਟ ਕੁਛ ਹੋਰ ਹੈ, ਹਰਿਆਣਾ, ਯੂਪੀ ਦੇ ਵਿੱਚ ਡਰੱਗ ਐਕਟ ਕੁਛ ਹੋਰ ਹੈ। ਅਸੀਂ ਸਾਡੀ ਮੰਗ ਹੈ ਵੀ ਹਰ ਥਾਂ 'ਤੇ ਜਿਹੜਾ ਹੈਗਾ ਵਾ ਡਰੱਗ ਐਕਟ ਇੱਕ ਹੋਣਾ ਚਾਹੀਦਾ।
ਇਹ ਅੱਜ ਦੀ ਮੀਟਿੰਗ ਹੈ, ਇਹਦਾ ਕੀ ਏਜੰਡਾ ਜੀ?
ਮੈਂ ਸੁਰਿੰਦਰ ਦੁੱਗਲ, ਪ੍ਰੈਜ਼ੀਡੈਂਟ, ਪੰਜਾਬ ਕੈਮਿਸਟ ਐਸੋਸੀਏਸ਼ਨ। ਅੱਜ ਸੰਗਰੂਰ ਡਿਸਟ੍ਰਿਕਟ ਐਸੋਸੀਏਸ਼ਨ ਨੇ ਆਪਣੀ ਐਗਜ਼ੀਕਿਊਟਿਵ ਮੀਟਿੰਗ ਰੱਖੀ ਹੈ, ਜਿਹਦੇ ਕਿ ਜਿੰਨੇ ਸੰਗਰੂਰ ਦੇ ਸਾਰੇ ਯੂਨਿਟ ਨੇ, ਸਾਰੇ ਹੀ ਪ੍ਰੈਜ਼ੀਡੈਂਟ, ਸੈਕਟਰੀ, ਐਗਜ਼ੀਕਿਊਟਿਵ ਮੈਂਬਰ ਆਏ ਨੇ। ਅੱਜ ਦੀ ਮੀਟਿੰਗ ਦਾ ਜਿਹੜਾ ਮੇਨ ਮੁੱਦਾ ਹੈ, ਅਸੀਂ ਮੈਂਬਰਾਂ ਨੂੰ ਇਹ ਚੀਜ਼ ਬਾਰੇ ਦੱਸਣਾ ਕਿ ਜਿਹੜੇ ਲੇਟੈਸਟ ਡਰੱਗ ਲਾਅ ਹੈਗੇ ਨੇ, ਉਹ ਕਿੰਨੇ ਕੁ ਸਾਡੇ ਲਈ ਫਾਇਦੇਮੰਦ ਨੇ। ਜਿਹੜੀ ਡਰੱਗ ਅਮੈਂਡਡ ਪਾਲਿਸੀ ਹੈ, ਜਿਹੜੀ ਸਰਕਾਰ ਨੇ ਦੋ ਸਾਲ ਪਹਿਲੇ ਬਣਾਈ ਸੀ, ਉਹ 'ਚ ਜਿਹੜੀਆਂ ਖਾਮੀਆਂ, ਉਹਦੇ ਬਾਰੇ ਅਸੀਂ ਡਿਸਕਸ ਕਰਨਾ। ਕੈਮਿਸਟਾਂ ਨੂੰ ਬ੍ਰੇਕੇਜ ਐਕਸਪਾਇਰੀ ਤੇ ਆਉਣ ਵਾਲੀਆਂ ਸਮੱਸਿਆਵਾਂ, ਉਹਦੇ ਬਾਰੇ, ਪਲੱਸ ਅਸੀਂ ਆਪਣੇ ਆਰਗੇਨਾਈਜੇਸ਼ਨ ਮੈਟਰ ਤੇ ਆਨਲਾਈਨ ਦਾ ਮੈਟਰ, ਜਿਹੜਾ ਇਸ ਵੇਲੇ ਬੜਾ ਹੌਟ ਟੌਪਿਕ ਹੈ, ਜਿਹੜਾ ਕਿ ਸਾਡੇ ਉਨੱਤੀ ਹਜ਼ਾਰ ਕੈਮਿਸਟਾਂ ਨੂੰ ਡਿਸਟਰਬ ਕਰ ਰਿਹਾ, ਉਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਕਰਨ ਲਈ ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਹਾਂ। ਅੱਜ ਸਵੇਰੇ ਅਸੀਂ ਮੁਕਤਸਰ ਡਿਸਟ੍ਰਿਕਟ ਐਸੋਸੀਏਸ਼ਨ ਦੀ ਮੀਟਿੰਗ ਕੀਤੀ ਹੈ। ਹੁਣ ਅਸੀਂ ਸਾਰੇ ਹੀ ਸਹਿਯੋਗੀ ਜਿਹੜੇ ਨੇ ਸੰਗਰੂਰ ਡਿਸਟ੍ਰਿਕਟ ਐਸੋਸੀਏਸ਼ਨ ਦੇ, ਰਜੀਵ ਜੈਨ ਜੀ, ਜਿਹੜੇ ਕਿ ਸਾਡੇ ਆਰਗੇਨਾਈਜ਼ਿੰਗ ਸੈਕਟਰੀ ਵੀ ਨੇ ਪੰਜਾਬ ਕੈਮਿਸਟ ਐਸੋਸੀਏਸ਼ਨ ਤੇ, ਉਹਨਾਂ ਨੇ ਅੱਜ ਆਪਣੇ ਡਿਸਟ੍ਰਿਕਟ ਦੇ ਵਿੱਚ ਅੱਜ ਮੀਟਿੰਗ ਰੱਖੀ ਹੈ। ਅੱਜ ਅਸੀਂ ਮੈਂਬਰਾਂ ਕੋਲੋਂ ਲਵਾਂਗੇ ਕਿ ਉਹਨਾਂ ਨੂੰ ਕੀ ਪ੍ਰੋਬਲਮਸ ਆ ਰਹੀਆਂ, ਚਾਹੇ ਉਹ ਬ੍ਰੇਕੇਜ ਐਕਸਪਾਇਰੀ ਤੇ ਹੈ, ਚਾਹੇ ਉਹ ਡਰੱਗ ਅਮੈਂਡਡ ਪਾਲਿਸੀ ਦੇ ਉੱਪਰ।
ਸਰ, ਜਿਹੜਾ ਇੱਕ ਕੈਮਿਸਟ ਸ਼ਾਪ ਕਿਸੇ ਨੂੰ ਕੋਈ ਸਰੰਜ ਜਾਂ ਕੋਈ ਮੈਡੀਸਨ ਦਿੰਦਾ, ਉਹਨੂੰ ਰਿਕਾਰਡ ਰੱਖਣਾ ਪੈਂਦਾ ਹੈਗਾ ਜਾਂ ਉਹਨੂੰ ਪੁਲਿਸ ਪ੍ਰਸ਼ਾਸਨ ਵੀ ਤੰਗ ਕਰਦਾ ਵੀ ਤੁਸੀਂ ਸਰੰਜ ਕਿਉਂ ਕਿਸੇ ਨੂੰ ਦਿੱਤੀ ਹੈ। ਪਰ ਇਹ ਜਿਹੜੀਆਂ ਆਨਲਾਈਨ ਆ ਰਹੀਆਂ ਨੇਗੀਆਂ, ਉਹ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਹੀ ਪਹੁੰਚ ਰਹੀਆਂ ਨੇ। ਉਹਦੇ ਬਾਰੇ ਐਸੋਸੀਏਸ਼ਨ ਕੀ?
ਦੇਖੋ, ਸਾਡੀ ਜਿਹੜੀ All India Organisation of Chemist and Druggist ਹੈ, ਪੰਜਾਬ ਕੈਮਿਸਟ ਐਸੋਸੀਏਸ਼ਨ, ਸੰਗਰੂਰ ਕੈਮਿਸਟ ਐਸੋਸੀਏਸ਼ਨ ਨੇ ਇੱਕ ਹੱਲਾ ਪਿਛਲੇ ਪੰਜ ਸਾਲ ਤੋਂ ਮਾਰਿਆ, ਜਿਹਦੇ ਕਰਕੇ ਸੌ ਪਰਸੈਂਟ ਇਸ ਵੇਲੇ ਆਨਲਾਈਨ ਫਾਰਮੇਸੀ ਜਿਹੜੀਆਂ ਆਪਰੇਟ ਨਹੀਂ ਕਰ ਰਹੀਆਂ।
ਸਾਡੀ ਇਨਫੋਰਮੇਸ਼ਨ ਦੇ ਵਿੱਚ ਚੇਨਈ ਹਾਈ ਕੋਰਟ ਤੇ ਦਿੱਲੀ ਹਾਈ ਕੋਰਟ ਨੇ ਅੱਗੇ ਹੀ ਇਹ ਬੈਨ ਕੀਤਾ ਹੈ ਆਨਲਾਈਨ ਮੈਡੀਸਨ ਦਾ, ਔਰ ਸਰਕਾਰ ਨੂੰ ਵੀ ਉਹਨਾਂ ਨੇ ਚੇਤਾਇਆ ਕਿ ਜਿੰਨੀ ਦੇਰ ਤੱਕ ਤੁਸੀਂ ਪਾਲਿਸੀ ਨਹੀਂ ਬਣਾ ਲੈਂਦੇ, ਉਨੀ ਦੇਰ ਤੱਕ ਆਨਲਾਈਨ ਦਵਾਈਆਂ ਦੀ ਵਿਕਰੀ ਬੰਦ ਕੀਤੀ ਜਾਵੇ। ਪਰ ਹਾਲੇ ਵੀ ਕੁਝ ਜਿਹੜੇ ਲੋਕ ਹੈਗੇ ਨੇ, ਆਨਲਾਈਨ ਦੇ ਉੱਤੇ ਕੰਮ ਕਰ ਰਹੇ ਨੇ। ਸਾਡੀ ਆਲ ਇੰਡੀਆ ਬਾਡੀ ਇਹ ਵੀ ਵੀ ਇੱਥੇ ਕੰਮ ਕਰ ਰਹੀ ਹੈ। ਇਕੱਤੀ ਤਰੀਕ ਨੂੰ ਸਾਡੀ ਆਪਣੇ ਸਵਾਸਥ ਮੰਤਰੀ ਜੇ ਪੀ ਨੱਡਾ ਜੀ ਨਾਲ, ਮੈਂ ਜਿਹੜੇ ਕਿ ਆਲ ਇੰਡੀਆ ਦੀ ਟੈਗ ਕਮੇਟੀ ਉਹਦਾ ਮੈਂਬਰ ਵੀ ਹਾਂ, ਇਕੱਤੀ ਤਰੀਕ ਨੂੰ ਅਸੀਂ ਉਹਨਾਂ ਨਾਲ ਡਿਸਕਸ ਕਰਨ ਜਾ ਰਹੇ ਹਾਂ, ਤਾਂ ਕਿ ਇਹ ਜਿਹੜਾ ਆਨਲਾਈਨ ਦੇ ਉੱਪਰ ਤਾਂ ਜੋ ਮਰਜ਼ੀ ਮੰਗਵਾ ਲਓ, ਪਰ ਕੈਮਿਸਟਾਂ ਦੇ ਉੱਤੇ ਇੰਨੀ ਰਿਸਟ੍ਰਿਕਸ਼ਨਸ ਲੱਗੀ ਹੈ, ਫਲਾਣਾ ਪ੍ਰੋਡਕਟ ਵੇਚਣਾ, ਫਲਾਣਾ ਨਹੀਂ ਵੇਚਣਾ, ਫਲਾਣਾ ਤੁਸੀਂ ਵੇਚ ਸਕਦੇ ਹੋ, ਫਲਾਣੇ ਦਾ ਰਿਕਾਰਡ ਰੱਖੋ। ਉਹਦੇ ਬਾਰੇ ਹੀ ਅਸੀਂ ਪੰਜਾਬ ਦੇ ਵਿੱਚ ਡਿਸਕਸ ਕਰ ਰਹੇ ਹਾਂ। ਪੰਦਰਾਂ ਦਿਨ ਪਹਿਲੇ ਸਾਡੇ ਕਮਿਸ਼ਨਰ ਸਾਹਿਬ ਨਾਲ ਅਨੁਭਵ ਤ੍ਰਿਖਾ ਜੀ ਨਾਲ ਮੀਟਿੰਗ ਹੋਈ ਸੀ, ਉਹਨਾਂ ਨੇ ਸਾਡੀਆਂ ਗੱਲਾਂ ਸੁਣੀਆਂ। ਕੱਲ੍ਹ ਉਹਨਾਂ ਦਾ ਟੈਲੀਫੋਨ ਵੀ ਆਇਆ ਕਿ ਮੈਂ ਸ਼ਾਰਟਲੀ ਤੁਹਾਡਾ ਮੀਟਿੰਗ ਕਰਕੇ ਤੁਹਾਡੇ ਤੇ ਆਨਲਾਈਨ ਦੀ ਤੇ ਜਿਹੜੀ ਡਰੱਗ ਦੀ ਰੀਨਿਊਅਲ ਕਰਵਾਉਂਦੇ ਹੋ, ਆਨਲਾਈਨ ਜਮ੍ਹਾਂ ਕਰਵਾਉਂਦੇ ਹੋ, ਉਹਦੇ ਤੇ ਜਿਹੜੀਆਂ ਤੁਹਾਨੂੰ ਸਮੱਸਿਆਵਾਂ ਆ ਰਹੀਆਂ ਅਮੈਂਡਡ ਪਾਲਿਸੀ ਦੇ ਉੱਪਰ, ਕਿਉਂਕਿ ਅਮੈਂਡਡ ਪਾਲਿਸੀ ਦੇ ਉੱਤੇ ਦੇਖਿਆ ਗਿਆ ਕਿ ਜੋ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਉਹਦੇ ਉਲਟ ਕਈ ਪੁਆਇੰਟ ਦਿੱਤੇ ਗਏ ਨੇ। ਕਾਰਪੋਰੇਟ ਘਰਾਣਿਆਂ ਨੂੰ ਉਹਦੇ ਵਿੱਚ ਬੈਨੀਫਿਟ ਦਿੱਤਾ ਗਿਆ। ਸਾਡੇ ਕੈਮਿਸਟਾਂ ਨੂੰ ਕਿਹਾ ਕਿ ਡੀ ਫਾਰਮੇਸੀ, ਬੀ ਫਾਰਮੇਸੀ ਹੋਣਾ ਜ਼ਰੂਰੀ ਹੈ ਔਰ ਪੰਜਾਹ ਮੀਟਰ ਦਾ ਤੇ ਸੌ ਮੀਟਰ ਦਾ ਡਿਸਟੈਂਸ ਹੋਣਾ ਜ਼ਰੂਰੀ ਹੈ, ਪਰ ਕਾਰਪੋਰੇਟ ਘਰਾਣਿਆਂ ਲਈ ਨਾ ਪੰਜਾਹ ਮੀਟਰ ਸੌ ਮੀਟਰ ਦਾ ਡਿਸਟੈਂਸ ਹੈ, ਨਾ ਉਹਨਾਂ ਨੂੰ ਡੀ ਫਾਰਮੇਸੀ, ਐਮ ਫਾਰਮਾ ਆਪ ਹੋਣਾ ਜ਼ਰੂਰੀ ਹੈ। ਉਹਦੇ ਲਈ ਉਹ ਮੰਨ ਵੀ ਗਏ ਨੇ। ਅਗਲੇ ਹਫਤੇ ਸਾਡੀ ਮੀਟਿੰਗ ਹੋ ਰਹੀ ਹੈ, ਅਸੀਂ ਜ਼ਰੂਰ ਉਹਦੇ ਵਿੱਚ ਸਕਸੈਸਫੁਲ ਹੋਏ, ਸਾਨੂੰ ਪੂਰੀ ਉਮੀਦ ਹੈ।
ਸਰ, ਨਸ਼ਿਆਂ ਦੇ ਮੁੱਦੇ ਤੇ ਐਸੋਸੀਏਸ਼ਨ ਵੱਲੋਂ ਪਬਲਿਕ ਨੂੰ ਕੀ ਸੰਦੇਸ਼ ਦੇਣਾ?
ਵੇਖੋ, ਅਸੀਂ ਸਾਰੇ ਹੀ ਪੰਜਾਬ ਦੇ ਵਿੱਚ ਅਸੀਂ ਸਰਕਾਰ ਦੇ ਨਾਲ ਆ ਕਿ ਨਸ਼ਿਆਂ ਨੂੰ ਦੂਰ ਕਰਨਾ। ਸਾਡਾ ਉਨੱਤੀ ਹਜ਼ਾਰ ਕੈਮਿਸਟ ਹੈ, ਹੋ ਸਕਦਾ ਕਿ ਇੱਕ ਦੋ ਪਰਸੈਂਟ ਭੇੜਾਂ ਐਸੀਆਂ ਕਾਲੀਆਂ ਹੈਗੀਆਂ, ਹਰ ਜ਼ਿਲ੍ਹੇ ਦੇ ਵਿੱਚ ਹੋਣਗੀਆਂ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਡਰੱਗ ਡਿਪਾਰਟਮੈਂਟ ਨੂੰ ਕਹਿੰਦੇ ਆ ਕਿ ਉਹਨਾਂ ਤੇ ਨੱਥ ਪਾਓ, ਨਾ ਕਿ ਸਾਰੇ ਕੈਮਿਸਟਾਂ ਨੂੰ ਤੁਸੀਂ ਅਨਨੈਸੈਸਰੀ ਤੇ ਬਦਨਾਮ ਕਰੋ। ਜਦੋਂ ਵੀ ਨਵੀਂ ਕੋਈ ਸਰਕਾਰ ਆਂਦੀ ਹੈ, ਚਾਹੇ ਪਹਿਲੇ ਅਕਾਲੀ ਦਲ ਦੀ ਸਰਕਾਰ ਸੀ, ਫਿਰ ਕਾਂਗਰਸ ਦੀ ਆਈ ਹੈ, ਹੁਣ ਆਪ ਦੀ ਆਈ ਹੈ, ਕੈਮਿਸਟਾਂ ਦੇ ਨਾਲ ਮੀਟਿੰਗ ਕਰਕੇ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਔਰ ਸਾਡੀ ਬੇਇੱਜ਼ਤੀ ਕੀਤੀ ਜਾ ਰਹੀ ਹੈ। ਅਸੀਂ ਉਹਨਾਂ ਨੂੰ ਕਲੀਅਰਲੀ ਕੱਟ ਸ਼ਬਦਾਂ 'ਚ ਕਿਹਾ ਕਿ ਜਿਹੜਾ ਬੰਦਾ ਅਗਰ ਕਰਦਾ, ਸਾਨੂੰ ਬੁਲਾਓ, ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਜਿਹੜਾ ਨਸ਼ਾ ਪੰਜਾਬ ਦੇ ਵਿੱਚੋਂ ਰੋਕਿਆ ਜਾ ਸਕਦਾ।
ਠੀਕ ਹੈ, thank you.